ਉਹ ਅੱਖ ਜੋ ਮਰਜ਼ੀ ਕਰਨ।
ਤੁਸੀਂ ਰਿਕਾਰਡਿੰਗ ਨਾਲ ਕੀ ਫਰਕ ਪੈਂਦਾ?
ਉਹਨਾਂ ਗੱਲ ਤੋਂ ਅਸੀਂ ਆਪਣੀ ਕਾਰਵਾਈ ਕਰ ਲਈਏ, ਜਾਈਏ।
ਤੁਸੀਂ ਰਿਕਾਰਡਿੰਗ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਵੀਰ ਜੀ, ਤੁਸੀਂ ਕੀ ਕਾਰਵਾਈ ਕਰਨ ਆਏ ਹੋ ਅੱਜ ਕਿੱਥੇ?
ਭਾਜੀ, ਕੀ ਨਾਮ ਕੀ ਨਾਮ ਕੀ ਹੈ?
ਡੈਮੋਲੀਸ਼ਨ ਕਰਨ ਆਇਆ ਬਸ।
ਕੀ ਕਿਸ ਚੀਜ਼ ਦੀ
ਕਿਸ ਚੀਜ਼ ਦੀ?
ਇਸ ਚੀਜ਼ ਦੀ ਇਹਦੀ ਵੀ ਇਹਦੀ ਪਰਸੋਂ ਕੀਤੀ ਸੀ।
ਕਿਆ ਹੈ ਕਿ ਕੋਰਟ ਦੇ ਆਰਡਰ ਹੈ
ਕੀ ਕਿਹੜੇ ਆਰਡਰ ਨੇ?
ਕੋਰਟ ਦੇ ਆਰਡਰ ਹੈ ਜੀ।
ਆਰਡਰ ਦਿਖਾ ਸਕਦੇ ਹੋ ਸਰ?
ਕੋਰਟ ਦੇ ਆਰਡਰ ਹੁਣ ਸਾਡੇ ਕੋਲ ਇਸ ਟਾਈਮ ਤਾਂ ਇੱਥੇ ਹੈ ਨਹੀਂ ਨਾ ਜੀ।
ਹਾਂਜੀ, ਕਿੰਨੇ ਕੀ ਮਕਾਨ,
ਆਓ ਦਫ਼ਤਰ ਆ ਜਾਓ, ਵਿਖਾ ਦਿੰਦੇ
ਕਿਹਦੇ ਕੋਲ ਹੋਊਗੇ ਸਰ?
ਕਿੰਨੇ ਕੀ ਮਕਾਨ ਹੈ ਜੀ?
ਕਿੰਨੇ ਕੁ ਮਕਾਨ ਤੋੜਨ ਆਏ ਹੋ
ਸਰ? ਬਵੰਜਾ ਦੇ ਅਠਵੰਜਾ ਉਨਾਹਠ ਮਕਾਨ, ਉਣਾਹਠ ਮਕਾਨ
ਸਰ? ਤੁਹਾਡੇ ਕੋਲ ਅਗਰ ਕੋਰਟ ਦੇ ਆਰਡਰ ਨੇ, ਕਿਹੜੀ ਕੋਰਟ ਦੇ ਆਰਡਰ ਨੇ, ਉਹ ਦੱਸੋ ਬਸ।
ਸਰ। ਸੀਓਪੀ ਦਰਸ਼ਨ ਜੀ, ਇਹਨੂੰ ਦਿਖਾਓ ਜੀ ਕਿਹੜੇ ਆਰਡਰ ਹੈ।
ਨਹੀਂ ਨਹੀਂ, ਤੁਸੀਂ ਤੁਹਾਨੂੰ ਨਹੀਂ ਪਤਾ ਸਰ?
ਹਾਂ ਹਾਂ ਸਰ, ਮੈਂ ਕੋਰਟ ਮੈਂ ਜੇਬ ਤੋਂ ਲੈ ਕੇ ਬੈਠਾ ਸਰ, ਜੇਬ ਥੋੜਾ ਲੈ ਕੇ ਬੈਠਾ, ਕੋਰਟ ਦੇ ਆਰਡਰ ਦਿਖਾਉਣ ਲੱਗਿਆ।
ਤੁਸੀਂ ਇੱਕ ਅਧਿਕਾਰੀ ਹੋਗੇ, ਤੁਸੀਂ ਅਧਿਕਾਰੀ ਹੋਗੇ, ਤੁਹਾਨੂੰ ਨਹੀਂ ਪਤਾ ਕਿ ਕਿਹੜੇ ਆਰਡਰ ਨੇ?
ਹਾਂ ਹਾਂ, ਕੋਈ ਚੱਕਰ
ਹਾਂ ਹਾਂ, ਦੱਸੋ ਜੀ।
ਦਿਖਾ ਦਿਓ, ਆਰਡਰ ਤਾਂ ਦਿਖਾ ਦਿਓ, ਆਰਡਰ ਤਾਂ ਦਿਖਾ ਦਿਓ ਬਾਬੂ ਜੀ, ਆਰਡਰ ਦਿਖਾ ਦਿਓ।
ਨਹੀਂ, ਤੁਸੀਂ ਤੁਸੀਂ ਆਫਿਸ ਤੋਂ ਚੱਲੇ ਹੋ, ਕੀ ਤੁਹਾਨੂੰ ਪਤਾ ਨਹੀਂ ਕਿ ਆਪਾਂ ਕਿਹੜੇ ਆਰਡਰ ਲੈ ਕੇ ਚੱਲੇ ਆ?
ਅਸੀਂ ਆਰਡਰਾਂ ਦੀ ਕਾਪੀ ਮੰਗ ਰਹੇ ਹਾਂ।
ਸਰ, ਕਾਗਜ਼ ਹੁਣ ਹੱਥ 'ਚ ਲੈ ਕੇ
ਹੱਥ
ਹੈਲੋ ਵੀਰੇ, ਤੂੰ ਸਾਈਡ ਹੋ ਯਾਰ, ਤੂੰ ਕਾਹਨੂੰ ਅੱਗੇ ਅੜੀ ਜਾਂਦਾ?
ਯਾਰ, ਤੁਸੀਂ ਸਾਈਡ ਹੋ ਭਾਜੀ, ਸਾਨੂੰ ਕੰਮ ਉਹ ਤੂੰ ਤੁਹਾਡੀ
ਤੂੰ ਸਾਈਡ ਹੋ ਯਾਰ।
ਕਰੀ ਜਾਓ।
ਡਿਊਟੀ ਨਹੀਂ ਹੈ, ਪੁਲਿਸ ਦੇਖੇਗੀ, ਪੁਲਿਸ ਦੇਖੇਗੀ, ਤੁਹਾਡਾ ਕੰਮ ਨਹੀਂ ਹੈ।
ਸਿਕਿਉਰਿਟੀ ਇਹ ਸਿਕਿਉਰਿਟੀ ਹਾਂਜੀ ਵੀਰ ਜੀ, ਤੁਸੀਂ Office ਤੋਂ ਚੱਲੇ ਹੋ, ਤੁਹਾਨੂੰ ਪਤਾ ਨਹੀਂ ਕਿਹੜੇ ਆਰਡਰ ਲੈ ਕੇ ਚੱਲੇ ਆ?
You are not security.
ਉਹ ਸਰ, ਸਾਡੇ ਕੋਲ ਹੈਗੇ, ਅਸੀਂ ਲੈ ਕੇ ਬੁਲਾਨਾ
ਤੇ ਆਰਡਰ
Order ਦੀ ਕਾਪੀ ਤਾਂ ਦਿਖਾ ਦਿਓ,
ਉਹ ਦਰਸ਼ਨ
ਦਿਖਾ ਸਕਦੇ ਹੋ ਕਿ ਨਹੀਂ?
ਉਹ ਦਿਖਾ ਰਿਹਾ ਮੈਂ, ਸਬਰ
ਆਰਡਰ ਦੀ ਕਾਪੀ ਤਾਂ ਦਿਖਾਓ।
ਆ ਇਸ ਵੇਲੇ ਸਿੱਧੀਆਂ
ਹਾਂ, ਦਿਖਾਓ
ਕਰੋ, ਦਰਸ਼ਨ
ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਆ।
ਦਿਖਾਓ।
ਇਹ ਅਫਸਰ ਕੈਮਰੇ ਤੋਂ ਬਚਦੇ ਹੋਏ ਨਜ਼ਰ ਆ ਰਹੇ ਨੇ।
ਸਰ, ਵੇਟ ਤਾਂ ਕਰੋ, ਦਰਸ਼ਨ ਨੂੰ ਦੇਖ ਤਾਂ ਲੈਣ ਦੋ।
ਨਹੀਂ, ਸੌ ਮਕਾਨ ਹੈ ਇੱਥੇ।
ਆਹ ਸਾਫ਼ ਨਜ਼ਰਾਂ 'ਚ ਤੁਸੀਂ
ਤੁਸੀਂ ਜਦੋਂ
ਸਰ, ਆਰਡਰ ਦੀ ਕਾਪੀ ਹੈ,
ਤਸਵੀਰਾਂ 'ਚ ਦੇਖ ਰਹੇ ਹੋ, ਕੈਮਰੇ ਤੋਂ ਭੱਜਦੇ
ਨਹੀਂ, ਜਦੋਂ ਇਹ ਮਕਾਨ ਬਣਾ ਰਹੇ ਸੀਗੇ
ਆਰਡਰਾਂ ਦੀ ਕਾਪੀ।
ਹੋਏ ਨਜ਼ਰ ਆਉਂਦੇ ਨੇ।
ਉਹ ਇੱਕ
ਤਾਂ ਤੁਸੀਂ ਕਿੱਥੇ ਸੀਗੇ?
ਕੀ ਕਾਰਵਾਈ ਕਰ ਰਹੇ ਨੇ, ਕਿਹਦਾ ਦੀ ਗੱਲ ਕਰ ਰਹੇ ਨੇ?
ਪੂਰਾ ਝਾਮਪੁਰ ਜਿਹੜਾ ਹੈ ਕੰਮ ਇਲੀਗਲ ਚੱਲ ਰਿਹਾ ਹੈ, ਉੱਥੇ ਕਿੱਥੇ ਤੁਸੀਂ, ਤੁਹਾਡੀ ਕਿਉਂ ਨਹੀਂ ਨਿਗਾਹ ਜਾਂਦੀ
ਕੇਸ ਨੰਬਰ ਨੋਟ ਕਰ ਲਓ, ਨੈਟ ਤੇ ਚੈੱਕ ਕਰ ਲਓ।
ਹੈ?
ਵੀਰ ਜੀ, ਆਪਣਾ ਨਾਂ ਦੱਸੋ, ਕੀ ਹੈ
ਕੋਈ ਨਹੀਂ, ਕੁਝ ਨਹੀਂ, ਗੱਲਬਾਤ
ਲਾ ਅਫਸਰ ਜਨਾਬ ਦਰਸ਼ਨ
ਆਪਣਾ ਨਾਂ? ਦੱਸੋ ਜਨਾਬ।
ਲਾ ਆਫੀਸਰ ਗਮਾਡਾ।
ਲਾ ਨਾਮ ਨਹੀਂ ਆਪਣਾ ਜੀ?
ਨਹੀਂ, ਅੱਜ ਤੁਸੀਂ
ਨਾਂ ਕੀ ਹੈ ਸਰ?
ਲਾ ਆਫੀਸਰ ਗਮਾਡਾ। ਮੈਂ ਪਰਸਨਲ ਕਪੈਸਿਟੀ 'ਚ ਨਹੀਂ ਆਇਆ ਇੱਥੇ ਨਾ, ਮੈਂ ਆਪਣੀ ਆਫੀਸ਼ੀਅਲ ਕਪੈਸਿਟੀ 'ਚ ਆਇਆ।
ਹਾਂਜੀ ਹਾਂਜੀ ਹਾਂ, ਕਿਹੜੇ ਆਰਡਰ ਨੇ ਭਾਜੀ?
ਭਾਜੀ ਨਾਮ ਤਾਂ ਦੱਸੋ, ਨਾਮ ਤਾਂ ਦੱਸ ਸਕਦੇ ਹੋ?
ਆਰਡਰ ਦਾ ਥੋੜਾ ਵੇਰਵਾ ਦਿਓ।
ਕੇਸ ਦਾ ਨੰਬਰ,
ਤੁਸੀਂ ਲਾ ਆਫੀਸਰ ਹੋ, ਕੋਰਟ ਦਾ ਜਿਹੜੇ ਆਰਡਰ ਨੇ ਉਹਦਾ ਦੇ ਵੇਰਵਾ ਦੇ ਦਿਓ,
ਕੇਸ ਕੇਸ ਦਾ ਰੈਫਰੈਂਸ ਨੰਬਰ ਨੋਟ ਕਰ ਲਓ, ਸੀ ਓ ਸੀ ਪੀ ਇੱਕ ਸੌ ਅਠਾਈ ਦੋ ਹਜ਼ਾਰ ਅਠਾਰਾਂ।
ਹਾਂਜੀ
ਨੈਟ ਤੇ ਚੈੱਕ ਕਰ ਲਓ, ਤੁਸੀਂ ਖੁਦ ਚੈੱਕ ਕਰ ਲਓ।
ਕੀ ਆਰਡਰ ਨੇ ਉਸ 'ਚ? ਸਰ ਤੁਸੀਂ ਦੱਸੋ ਸਰ, ਤੁਸੀਂ ਕਾਰਵਾਈ ਕਰਨ ਆਏ ਹੋ।
ਭਾਈ, ਤੁਸੀਂ ਦੱਸੋ ਨਾ, ਤੁਸੀਂ ਲਾਅ ਆਪਣੇ ਆਪ ਨੂੰ ਅਫਸਰ ਦੱਸ ਰਹੇ ਹੋ।
ਇਹ ਅੰਤਕਾਰ ਜਿਹੜੀ ਉਸ ਕਲੋਨੀ ਹੋਈ ਹੈ, ਇਹਦੇ ਰਿਲੇਟਡ ਕਾਰਵਾਈ ਕਰਨ ਦੇ ਆਰਡਰ ਹੈ।
ਵੀਰ ਜੀ, ਸੈਕਸ਼ਨ ਭਾਜੀ ਕਨਸਟੀਟਿਊਸ਼ਨ ਕੇ ਸੈਕਸ਼ਨ ਇਕੱਈ ਦੇ ਰਿਗਾਰਡਿੰਗ
ਭਾਜੀ, ਅੱਖਾਂ ਬੰਦ ਸੀਗੀਆਂ ਜਦ ਇਹ ਕਲੋਨੀ ਬਣ ਰਹੀ ਸੀਗੀ? ਹੁਣ ਜੇ ਝਾਮਪੁਰ ਪੂਰਾ ਕੰਮ ਚੱਲ ਰਿਹਾ।
ਲੈਂਗੁਏਜ ਠੀਕ ਕਰੋ।
ਮੈਂ ਲੈਂਗੁਏਜ ਠੀਕ ਹੈ ਮੇਰੀ,
ਵੀਰ
ਹਾਂ,
ਮੈਂ ਕੋਈ ਗਲਤ ਕਿਸੇ ਨੂੰ ਗਾਲ ਨਹੀਂ ਕੱਢੀ। ਮੈਂ ਕਿਹਾ ਅੱਖਾਂ ਬੰਦ ਸੀਗੀਆਂ, ਮੈਂ ਹੀ ਪੁੱਛਿਆ ਪੂਰਾ।
ਇੱਕ ਵੀਰ ਜੀ, ਹਾਂ, ਜਦੋਂ ਬਣ ਰਹੀ ਸੀ ਤਾਂ ਅਧਿਕਾਰੀ ਕਿੱਥੇ ਜਾ ਰਹੇ ਸੀਗੇ?
ਮੇਰਾ ਮੇਰਾ ਸਵਾਲ, ਮੇਰਾ ਹੱਕ ਬਣਦਾ, ਮੇਰਾ ਸਵਾਲ ਬਣਦਾ। ਮੈਂ ਮੈਂ ਕੋਈ ਉਹ ਯੂਟਿਊਬਰ ਨਹੀਂ ਹੈ, ਮੈਂ ਐਕ੍ਰੈਡਿਟਡ ਪੱਤਰਕਾਰ ਹਾਂ। ਮੈਨੂੰ ਨਾ ਇਹ ਦੱਸੀ ਗੱਲ ਸਮਝਾਇਓ। ਦੂਜੇ ਨੰਬਰ ਤੇ ਪੂਰਾ ਝਾਮਪੁਰ ਦੇ ਵਿੱਚ ਜਿਹੜੀ ਇਲੀਗਲ ਅਨਸਾਰੀ ਹੋ ਰਹੀ ਹੈ, ਕਿਉਂ ਨਹੀਂ ਤੁਹਾਡੀ ਅੱਖਾਂ ਉੱਥੇ ਜਾਂਦੀਆਂ?
ਇਹਦਾ ਸਾਰਿਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਕਿਉਂ ਉੱਥੇ ਪੀਲਾ ਪੰਜਾ ਨਹੀਂ ਚੱਲਦਾ?
ਕਿੱਥੇ ਕਾਰਵਾਈ ਫਿਰ ਅਗਰ ਹੁੰਦੀ ਹੈ ਤੇ ਅਵੈਧ ਕਲੋਨੀਆਂ ਕਿਉਂ ਵਸਦੀ ਜਾ ਰਹੀ ਹੈ?
ਸਰ, ਰੋਜ਼ ਕਾਰਵਾਈ ਹੁੰਦੀ ਹੈ, ਰੋਜ਼ ਡੀ ਐਸ ਐਨ ਦੀ ਕੱਟਿਆ ਜਾਂਦਾ।
ਤੇ ਅੱਜ ਸੌ ਘਰ ਕਿਉਂ, ਸੌ ਘਰ ਕਿਉਂ ਉਜਾੜੇ ਜਾ ਰਹੇ ਹੈ ਫਿਰ?
ਜਿਹੜੇ ਵੀਹ ਸਾਲਾਂ ਤੋਂ ਜਾਂ ਪੰਦਰਾਂ ਸਾਲਾਂ ਤੋਂ ਬਸੇ
ਕਿੱਦਾਂ
ਸੌ ਦੇ ਆਸ-ਪਾਸ ਮਕਾਨ ਹੈ ਅੰਦਰ।
ਨੇ, ਉਹਨਾਂ ਤੇ ਤਾਂ ਤੁਸੀਂ ਪੰਜਾ ਲੈ ਕੇ ਆ ਗਏ।
ਸਰ? ਬਵੰਜਾ ਮਕਾਨਾਂ ਦਾ ਅਠਾਰਾਂ ਦਾ ਕੇਸ ਚੱਲ ਰਿਹਾ, ਤਾਂ ਹੀ ਤਾਂ ਕਹਿੰਦਾ ਸੀਓਪੀਸੀ ਚੈੱਕ ਕਰ ਲਓ ਨੈਟ ਤੇ।
ਜਿਹੜੇ ਪੰਦਰਾਂ ਵੀਰ ਜੀ, ਜਿਹੜੇ ਪੰਦਰਾਂ ਸਾਲਾਂ ਤੋਂ ਬੈਠੇ ਨੇ,
ਤੁਸੀਂ
ਨਹੀਂ,
ਉਹਨਾਂ ਨੂੰ ਉਜਾੜਨ ਆ ਗਏ। ਜਿਹੜੀ ਨਈ ਕਲੋਨੀ ਕੱਟ ਰਹੀ ਹੈ,
ਸਰ, ਤੁਸੀਂ ਕੋਰਟ 'ਚ
ਮੇਰੀ ਗੱਲ ਸੁਣੋ, ਮੇਰੀ
ਉਹਦੇ
ਗੱਲ ਕਰੋ ਜੱਜ ਦੇ
ਗੱਲ
ਬਾਰੇ ਦੱਸੋ।
ਕੋਲ।
ਮੇਰੀ ਗੱਲ ਸੁਣੋ।
ਜਦੋਂ GMADA ਕਾਰਵਾਈ ਕਰਦਾ, ਤੁਸੀਂ ਉਹਨੂੰ ਕੁਐਸਚਨ ਕਰਦੇ ਹੋ। ਜਦੋਂ GMADA ਕਾਰਵਾਈ ਨਹੀਂ ਕਰਦਾ, ਤੁਸੀਂ ਉਹਨੂੰ ਕਹਿੰਦੇ ਹੋ ਕਾਰਵਾਈ ਕਿਉਂ ਨਹੀਂ ਕਰਦਾ।
ਅਸੀਂ
ਦੋਨੋਂ ਬਾਰੇ
ਝਾਮਪੁਰ ਕਿਉਂ ਨਹੀਂ ਹੋ ਰਹੀ?
ਇਹ ਕਾਰਵਾਈ ਨਹੀਂ,
ਥੋੜਾ ਡਬਲ ਸਟੈਂਡਰਡ
ਝਾਮਪੁਰ ਕਿਉਂ ਨਹੀਂ ਹੋ ਰਹੀ?
ਜਦੋਂ ਬਣ ਰਹੇ ਸੀ ਉਦੋਂ ਉਦੋਂ GMADA ਕਿੱਥੇ ਸੀਗਾ?
ਹੈ, ਮੀਡੀਆ ਦਾ ਵੀ ਡਬਲ ਸਟੈਂਡਰਡ ਹੈ, ਉਹ ਆਪਣੇ
ਹੈ,
ਭਾਜੀ, ਮੀਡੀਆ ਦਾ ਡਬਲ
ਜਦੋਂ ਬਣਦੇ
ਝਾਮਪੁਰ ਚ
ਸਟੈਂਡਰਡ,
ਪਏ ਸੀ ਉਦੋਂ GMADA ਕਿੱਥੇ
ਕਾਰਵਾਈ ਕਿਉਂ ਨਹੀਂ ਹੋ ਰਹੀ?
ਤੁਹਾਡੇ ਅਧਿਕਾਰੀਆਂ ਦਾ।
ਸੀਗਾ?
ਤੁਸੀਂ ਕਰਪਸ਼ਨ ਲੈਂਦੇ ਹੋ, ਤੁਸੀਂ ਇੰਨੇ ਪੈਸੇ ਲੈ ਕੇ ਕਲੋਨੀਆਂ ਕਟਵਾ ਰਹੇ ਹੋ ਤੇ ਤੁਹਾਡਾ ਸਟੈਂਡਰਡ ਦਾ ਸਾਫ਼ ਨਜ਼ਰ ਆਉਂਦਾ।
ਝਾਮਪੁਰ ਚ ਕਾਰਵਾਈ ਕਿਉਂ ਨਹੀਂ ਹੋ ਰਹੀ? ਸ਼ਰੇਆਮ ਬੋਲਦੇ ਆ ਬਿਲਡਰ, ਬਿਲਡਰ ਸ਼ਰੇਆਮ ਬੋਲਦੇ ਆ ਕਿ ਪੈਸੇ ਲੈਂਦੇ ਹੋ ਤੁਸੀਂ।
ਤੁਸੀਂ ਮੀਡੀਆ ਤੇ ਕੁਐਸਚਨ ਆਨਸਰ ਕਿੱਦਾਂ ਕਰ ਸਕਦੇ ਹੋ?
ਸਿਰਫ ਕਹਿਣ ਨਾਲ ਕੁਝ ਨਹੀਂ ਹੁੰਦਾ, ਪ੍ਰੂਫ ਦੇ ਦਿਓ ਅਗਲੇ ਨੂੰ,
ਪ੍ਰੂਫ ਵੀ ਹੈਗੇ ਆ,
ਪ੍ਰੂਫ ਭਾਜੀ,
ਕਾਰਵਾਈ ਕਰਾ ਦਿਓ,
ਬਹੁਤ ਕਾਰਵਾਈਆਂ ਹੋਈਆਂ।
ਭਾਜੀ ਤੁਹਾਡੇ ਪੈਸੇ ਲੈਣ ਦੇ ਸਾਡੇ ਕੋਲ
ਕਾਰਵਾਈ ਕਰਾ ਦਿਓ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕਿਉਂ ਵੀਡੀਓ ਟ੍ਰਾਂਸਫਰ ਹੁੰਦੇ ਆ?
ਪ੍ਰੂਫ ਹੈਗੇ, ਵੀਡੀਓ ਹੈਗੀ ਹੈ, ਤੁਹਾਡੀਆਂ ਰਿਕਾਰਡਿੰਗਾਂ ਹੈਗੀਆਂ। ਤੁਸੀਂ ਹੁਣ ਕੀ ਕਹਿੰਦੇ ਹੋ?
ਕਿਉਂ ਟ੍ਰਾਂਸਫਰਾਂ ਹੋ ਰਹੀਆਂ ਨੇ?
ਰੁਕੋ ਇੱਕ ਮਿੰਟ, ਹੈਲੋ, ਰੁਕੋ। ਤੁਹਾਡੇ ਪੈਸੇ ਲੈਂਦੇ ਦੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ, ਆਡੀਓ ਰਿਕਾਰਡਿੰਗਾਂ ਹੈਗੀਆਂ ਸਾਡੇ ਕੋਲ ਹੈਗੀਆਂ। ਦੱਸੋ ਹੁਣ ਤੁਸੀਂ ਉਹ ਕਿਸ ਕਪੈਸਿਟੀ ਦੇ ਪੈਸੇ ਲੈਂਦੇ ਹੋ?
ਦਿਓ ਦਿਓ
ਤਹਿਸੀਲਦਾਰਾਂ ਦੀ ਟ੍ਰਾਂਸਫਰਾਂ ਕਿਉਂ ਹੋਈਆਂ?
ਕਿਸ ਪੈਸੇ ਦੇ?
ਦਿਓ।
ਨਹੀਂ ਨਹੀਂ, ਕਿਸ ਰਿਗਾਰਡਿੰਗ ਭਾਜੀ ਤੁਸੀਂ ਦੱਸੋ ਕਿ ਕਿਸ ਬਿਹਾਫ ਤੇ ਪੈਸੇ ਲਿੱਤੇ ਹੈ
ਜਿਹੜੇ ਬੰਦੇ ਨੇ ਲਏ ਆ ਯਾਰ, ਜਿਹੜੇ ਬੰਦੇ ਨੇ ਕੰਪਲੇਂਟ ਕਰੋ,
ਦੇਖ ਲੈ ਹਾਲ, ਇਹ ਤੇਰਾ ਹੀ ਹਾਲ ਹੈ।
ਜੀ? ਜਨਾਬ, ਅਗਰ ਮੈਂ ਕਹਾਂ ਜੀ ਤੁਸੀਂ ਉਹ ਲਿੱਤੇ ਹੈ ਜੀ?
ਕੰਪਲੇਂਟ ਕਰੋ,
ਮੈਂ ਉਹਨਾਂ ਗੱਲ ਤਾਂ ਕਰ ਲੈਂਦੇ ਇੱਕ
ਕਰ ਦੋ,
ਹਾਂ
ਮਿੰਟ
ਕਰ ਦੋ,
ਉਹ ਗੱਲ ਤਾਂ ਅਸੀਂ ਵੀ ਕਰ
ਮੈਨੂੰ।
ਮੇਰੇ ਤਾਂ ਕਰ ਦੋ।
ਰਹੇ ਹਾਂ।
ਸਿਰਫ
ਚੱਲ ਤੁਸੀਂ ਇਧਰੋਂ ਕਰਤਾ ਰਹੇ
ਨਹੀਂ, ਕਿਉਂ
ਕਹਿਣ ਨਾਲ ਨਹੀਂ,
ਨਹੀਂ ਵੀਰ ਜੀ, ਹੁਣ ਡਬਲ ਸਟੈਂਡਰਡ ਅਗਰ ਅਧਿਕਾਰੀਆਂ ਦਾ ਡਬਲ ਸਟੈਂਡਰਡ ਦਿਖਦਾ ਹੈ, ਫਿਰ ਤੁਸੀਂ ਕਿੱਥੇ ਜਾਂਦੇ ਹੋ?
ਕਿਉਂ ਟ੍ਰਾਂਸਫਰ ਕਿਉਂ ਹੋ ਰਹੀਆਂ
ਮੈਂ ਕਹਿੰਦਾ ਜਿਹੜੇ ਤੁਹਾਡੇ ਪ੍ਰੂਫ ਹੈਗੇ ਦਿਓ ਅਗਲੇ ਨੂੰ, ਕੰਪਲੇਂਟ ਕਰੋ,
ਕਿਹਨਾਂ ਨੂੰ
ਭਾਜੀ?
ਕੰਪਲੇਂਟ ਕਰੋ,
ਪੰਜਾਹ ਪ੍ਰੂਫ ਹੁੰਦੇ ਆ, ਪ੍ਰੂਫ ਦੇ ਤਾਂ ਕੋਈ
ਭਾਜੀ? ਪੰਜਾਹ ਪ੍ਰੂਫ
ਫਿਰ
ਗੱਲ ਹੀ ਨਹੀਂ ਹੈ।
ਹੁੰਦੇ, ਔਰ ਉਸ ਟਾਈਮ ਉਸ ਟਾਈਮ ਤੁਸੀਂ ਆਪਣੇ ਬਾਲ ਬੱਚੇ ਆ, ਬੀਵੀ ਬੱਚਿਆਂ ਦਾ ਦੇ ਕੇ ਤੁਸੀਂ ਰੋਕ ਲੈਂਦੇ ਹੋ, ਉਹ ਡਬਲ ਸਟੈਂਡਰਡ ਨਹੀਂ ਦਿਖਾਈ ਦਿੰਦਾ ਤੁਹਾਨੂੰ ਭਾਜੀ?
ਕਰੋ, ਕਰੋ ਫਿਰ ਕਾਰਵਾਈ। ਨਹੀਂ ਨਹੀਂ ਨਹੀਂ, ਸਿਰਫ ਗੱਲ ਗੱਲਾਂ ਗੱਲਾਂ ਕਰਨਾ ਕੁਝ ਨਹੀਂ ਹੁੰਦਾ, ਪਰ ਅੱਜ ਪ੍ਰੂਫ ਹੈਗੇ ਦਿਓ ਅਗਲੇ
ਨਹੀਂ,
ਫਿਰ
ਨੂੰ।
ਉੱਥੇ ਨਹੀਂ, ਝਾਮਪੁਰ ਨਿਗਾਹ ਨਹੀਂ ਜਾਂਦੀ, ਝਾਮਪੁਰ ਨਿਗਾਹ ਨਹੀਂ ਜਾਂਦੀ।
ਕੁਐਸਚਨ ਮਾਰਕ ਡਬਲ ਸਟੈਂਡਰਡ ਤੇ ਲਗਾਉਣਾ ਵੀ ਕੋਈ ਗੱਲ ਨਹੀਂ ਹੁੰਦੀ ਹੁੰਦੀ
ਜਿਹੜੇ ਝਾਮਪੁਰ ਮਕਾਨ ਬਣ ਰਹੇ ਉੱਥੇ ਨਿਗਾਹ ਨਹੀਂ ਜਾਂਦੀ
ਆਰਟੀਕਲ ਇੱਕੀ ਇਹਨਾਂ ਨੂੰ ਕਹੋ ਵੀ ਆਰਟੀਕਲ ਇੱਕੀ ਪੜੋ।
ਕਿੰਨੀ ਵਾਰ ਤੋੜ ਕੇ ਆਇਆ ਮੈਂ, ਕਿੰਨੀ ਵਾਰ ਮੈਂ ਤੋੜੇ ਨੇ।
ਹੈ। ਰੁਕੇ ਕਿਉਂ ਨਹੀਂ? ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂ ਨਹੀਂ ਰੁਕ ਰਹੇ?
ਕਾਰਵਾਈ ਬਹੁਤ ਰਹੀ ਆ, ਆਪੇ ਬਣ ਰਿਹਾ।
ਹਾਲੇ ਵੀ ਬਣ ਰਹੇ ਆ
ਅਸੀਂ ਕਾਰਵਾਈ ਹਰ ਮਹੀਨੇ ਕਰਦੇ ਆ,
ਹੈ।
ਸਰ। ਇੱਕ ਔਰ ਇੱਕ ਔਰ ਗੱਲ ਦਾ ਜਵਾਬ ਦਿਓ।
ਨੀਆਂ ਪੜਦੇ ਆ, ਫਿਰ ਬਣ ਜਾਂਦੀਆਂ। ਕਿੰਨੀ ਵਾਰ ਦੇਖਿਆ, ਮੈਂ ਆਪ ਗਿਆ।
ਆਰਟੀਕਲ ਇੱਕੀ।
ਓਏ ਕੈਮਰਾ ਹੋਣਾ ਵੀ
ਹੋਰ ਦੱਸੋ।
ਹਾਂ,
ਕਿੱਥੇ ਹੈ ਆਪਣੇ ਵਾਲਾ? ਹਾਂ, ਠੀਕ ਹੈ ਸਾਹਿਬ। ਇੱਕ ਇੱਕ ਗੱਲ ਦਾ ਜਵਾਬ ਦਿਓ। ਕਾਂਸਟੀਟਿਊਸ਼ਨ ਦਾ ਇਕੱਈ ਐਕਟ ਹੈਗਾ, ਜੋ ਸੈਕਸ਼ਨ ਹੈਗਾ, ਉਹਦੇ ਰਿਗਾਰਡਿੰਗ ਕੀ ਤੁਸੀਂ ਕਿਸੇ ਬਸੇ ਹੋਏ ਨੂੰ ਜੋ ਦਸ ਪੰਦਰਾਂ ਸਾਲਾਂ ਤੋਂ ਬਸਿਆ ਉਹਨੂੰ ਉਜਾੜ ਸਕਦੇ ਹੋ?
ਸਾਰਾ ਦੋ ਹਜ਼ਾਰ ਅਠਾਰਾਂ ਦਾ ਕੇਸ ਚੱਲ ਰਿਹਾ। ਤੁਸੀਂ ਵਸੇ ਵਸੇ ਆ ਤਾਂ ਕਿਉਂ? ਅਸਾਂ ਅਸਾਂ ਕਿਹਾ ਕਿ ਇਹਨੂੰ ਤੋੜਨਾ ਹੈ, ਸਭ ਨੂੰ ਡੈਮੋਲੀਸ਼ਨ ਕਰਨੀ ਹੈ। ਤੁਹਾਡੇ ਆਰਡਰ ਲੱਗੇ ਪਏ ਨੇ, ਇਹਨਾਂ ਦੇ ਚੇਪੇ ਪਏ ਨੇ। ਅਸੀਂ ਐਸਸੀਐਮ
ਤਾਂ ਲਾਸਟ ਟਾਈਮ ਤੁਸੀਂ ਫੀਸਾਂ ਜਮ੍ਹਾਂ ਕਰਾਈ ਸੀ, ਉਹ ਕਿਸੇ ਦੀ ਫੀਸਾਂ ਜਮ੍ਹਾਂ ਕਰਾਈਆਂ ਇਹਨਾਂ ਤੋਂ?
ਕਿਸ ਚੀਜ਼ ਦੀ ਫੀਸ ਜਮ੍ਹਾਂ ਕਰਾਈ? ਕਿੰਨੇ ਕਰਾਈ ਦੱਸੋ?
ਜੋ ਪੰਤਾਲੀ ਪੰਤਾਲੀ ਸੌ ਰੁਪਏ ਜਮ੍ਹਾਂ ਕਰਾਏ, ਉਹ ਕਿਸੇ ਦੇ ਕਰਾਏ ਸੀਗੇ ਜੀ?
ਸਾਨੂੰ ਤਾਂ ਪਤਾ ਹੀ ਨਹੀਂ ਕਿਸ ਚੀਜ਼ ਦੇ ਕਰਾਏ
ਕਿੰਨੇ ਕਰਾਏ
ਹਾਂਜੀ, ਲਾ ਆਫੀਸਰ ਜੀ, ਤੁਸੀਂ ਦੱਸੋ।
ਨੇ।
ਮੈਂ ਕਹਿੰਦਾ ਕਿੰਨੇ ਕਰਾਏ ਆ,
ਉਹ ਇਹ ਨਾ
ਇਹ ਇਧਰ ਘੁਮਾ।
ਉਹ ਇਹ ਥੋੜਾ ਹੈਗਾ, ਇਹ ਤਾਂ ਇਲੀਗਲ।
ਨਹੀਂ ਨਹੀਂ, ਹਾਂਜੀ, या
ਕਿੰਨੇ ਕਰਾਏ ਆ, ਕਿੰਨੇ ਕਰਾਏ ਆ?
किस चीज की कराई है आपने?
आप लोगों ने आप लोगों ने कह के जमा करवाई है जी?
आके चेक करो, हमने तो नहीं चेक कराई।
बोलो।
ਨਹੀਂ ਨਹੀਂ, ਇਹੋ ਜਿਹੀ ਕੋਈ ਨਹੀਂ।
एक मिनट, ये हमने फीस तो नहीं जमा कराई ना। कानून जो कहता है, जो आपके एचपी सिंह की कॉलोनी के अंदर प्रोजेक्ट है जो आपका, उसमें फीस कहाँ जमा होती है ये बताओ।
नहीं जी नहीं, आप
ਭਾਜੀ, ਇਲੀਗਲ ਦੇ ਅੰਦਰ ਮੀਟਰ ਕਿਵੇਂ ਲੱਗ
ਇੱਕ ਮਿੰਟ,
लोगों के कहे
ਜਾਂਦੇ?
ਇੱਕ ਮਿੰਟ,
अनुसार जमा कराई है लोगों ने।
ਨਹੀਂ ਬਾਊ ਜੀ, ਅਗਰ ਇਲੀਗਲ ਹੈ ਤਾਂ ਮੀਟਰ ਕਿਵੇਂ ਲੱਗ ਜਾਂਦੇ ਅੰਦਰ?
ਤੁਸੀਂ ਇਹ ਦੱਸੋ ਜਿਹੜਾ ਪ੍ਰੋਜੈਕਟ, ਇੱਕ ਮਿੰਟ, ਸਾਨੂੰ ਨਹੀਂ ਪਤਾ, ਸਭ ਨੂੰ ਪਤਾ, ਸਾਨੂੰ ਸਭ ਨੂੰ ਪਤਾ ਅਠਾਰਾਂ ਦਾ ਕੀ ਹੋ ਰਿਹਾ, ਪਰ
ਜਦੋਂ ਦੋ ਹਜ਼ਾਰ ਅਠਾਰਾਂ ਦਾ ਕੇਸ ਚੱਲ ਰਿਹਾ, ਇਹ ਹੁਣ ਆਰਟੀਕਲ
ਨਹੀਂ, ਮੀਟਰ ਕਿਵੇਂ ਲੱਗ ਜਾਂਦੇ ਬਾਈ ਜੀ?
ਤੁਸੀਂ ਅੱਜ ਇਹ ਅੱਖਾਂ ਮੀਚ ਲਿਓ ਕਿ ਭਾਈ ਇਹ ਗਲਤ ਹੋ ਰਿਹਾ।
ਮੀਟਰ ਕਿਵੇਂ ਲੱਗ ਜਾਂਦੇ ਅੰਦਰ?
ਇਹ ਬਿਜਲੀ ਵਾਲਿਆਂ ਨੂੰ ਪਤਾ ਹੋਊਗਾ।
ਇਹ ਬਿਜਲੀ ਨੂੰ ਪਤਾ ਹੋਏਗਾ। ਅਸੀਂ ਬਿਜਲੀ ਨੂੰ ਕਨੈਕਸ਼ਨ ਕੱਟਣ ਵਾਸਤੇ ਕਿਹਾ, ਜੇਈ ਅੱਜ ਤੱਕ ਨਹੀਂ ਆਇਆ।
ਹਾਂ
ਅਸੀਂ ਕੋਰਟ ਤੋਂ ਬਿਆਨ ਲਵਾਂਗੇ ਪਰਸੋਂ ਕਿ ਜੇਈ ਨਹੀਂ ਮੌਕੇ ਤੇ ਆਇਆ।
ਹਾਂ,
ਉਹ ਕਹਿੰਦਾ ਜੀ ਮੈਂ ਬਾਹਰ ਆ, ਪਰਸੋਂ ਕਹਿੰਦਾ ਮੈਂ ਬਾਹਰ ਆ।
ਭਾਜੀ, ਕੀ मूलभूत सुविधाएं से वंचित करना अधिकार है ਤੁਹਾਡਾ?
ਅਸੀਂ ਸਿਰਫ ਲਾਈਨਮੈਨ, ਇੱਕ ਲਾਈਨਮੈਨ ਨੇ ਆ ਕੇ ਮੀਟਰ ਉਤਾਰਤੇ, ਮੁੜ ਕੇ ਮੀਟਰ ਲੱਗ ਗਏ। ਅਸੀਂ ਇਹ ਵੀ ਪ੍ਰੂਫ ਕਰਾਂਗੇ ਪਰਸੋਂ ਕੋਰਟ ਮੋਂਟ ਸੋਮਵਾਰ ਨੂੰ।
ਸਰਦਾਰ ਸਾਹਿਬ, ਸਰਦਾਰ ਸਾਹਿਬ, ਇੱਕ ਗੱਲ ਦਾ ਜਵਾਬ ਦਿਓ ਕਿ मूलभूत सुविधाएं से ਵੰਚਿਤ ਕਰਨਾ ਕਿਆ ਤੁਹਾਡੇ ਅਧਿਕਾਰਕ ਖੇਤਰ ਚ ਆਉਂਦਾ ਹੈ?
ਕਾਨੂੰਨ ਮੁਤਾਬਕ ਸਭ ਕੁਝ ਕਰ ਸਕਦੇ ਹੋ, ਠੀਕ ਹੈ, ਬਿਨਾਂ ਬਿਨਾਂ ਕਾਨੂੰਨ ਦੀ ਪਰਮਿਸ਼ਨ ਤੋਂ ਕੁਝ ਨਹੀਂ ਕਰ ਸਕਦੇ।
ਹਾਂਜੀ, ਤਾਂ ਹੀ ਮੈਂ ਪੁੱਛ ਰਿਹਾ ਜੀ, ਤੁਸੀਂ ਕਿ ਕਨਸਟੀਟਿਊਸ਼ਨ ਦਾ ਆਰਟੀਕਲ ਇਕੱਈ ਪੜ੍ਹਿਆ ਹੈ ਭਾਜੀ?
ਸਰ, ਕਾਨੂੰਨ ਮੁਤਾਬਕ ਦੱਸੋ ਤੁਸੀਂ ਬਸੇ ਹੋਏ ਨੂੰ ਕਿੱਥੇ ਉਜਾੜ ਦਿੰਦੇ? ਕਿੱਥੇ ਲਿਖਿਆ ਹੋਇਆ?
ਸਾਰਾ ਜਦੋਂ ਅਠਾਰਾਂ ਦੇ
ਕਿੱਥੇ ਲਿਖਿਆ ਹੋਇਆ?
ਕੀ ਤੁਸੀਂ
ਡੈਮੋਲੀਸ਼ਨ।
ਆਰਟੀਕਲ ਇੱਕੀ ਪੜ੍ਹੀ ਹੈ ਤੁਸੀਂ?
ਕਨਸਟੀਟਿਊਸ਼ਨ ਪੜ੍ਹ ਕੇ ਆਏ ਹੋ ਜਨਾਬ? ਤੁਸੀਂ ਤੋੜਨ ਆਏ ਹੋ ਜਾਂ ਕਨਸਟੀਟਿਊਸ਼ਨ ਪੜ੍ਹਨ ਪੜ੍ਹ ਕੇ ਆਏ ਹੋ ਜਾਂ ਉਦਾਂ ਹੀ?
ਤੁਸੀਂ ਮੈਂ ਮੈਂ ਹਾਈ ਕੋਰਟ 'ਚ ਜਾ ਕੇ ਜਵਾਬ ਦਵਾਂਗਾ।
ਚਲੋ ਠੀਕ ਹੈ, ਠੀਕ ਹੈ।
ਤੁਸੀਂ ਆਰਟੀਕਲ ਇੱਕੀ ਪੜ੍ਹੋ, ਉਹਦੇ ਵਿੱਚ ਕਿੱਥੇ ਲਿਖਿਆ ਹੋਇਆ ਵੀ ਉਜਾੜ ਦੋ ਤੁਸੀਂ ਬਸੇ ਹੋਏ ਨੂੰ?
ਬਿਲਕੁਲ ਸਹੀ ਗੱਲ ਕਰ ਰਹੇ ਨਹੀਂ।
ਬਸੇ ਹੋਏ ਨੂੰ ਬਿਲਕੁਲ ਨਹੀਂ ਉਜਾੜ ਸਕਦੇ ਤੁਸੀਂ। ਤੁਸੀਂ ਪਹਿਲਾਂ ਰੋਕ ਸਕਦੇ ਆ ਤੁਸੀਂ?
ਸਰਪੰਚ ਸਾਹਿਬ, ਅੱਗੇ ਆਓ ਇੱਕ ਮਿੰਟ। ਸਰਪੰਚ ਸਾਹਿਬ, ਅੱਗੇ ਆਓ ਇੱਕ ਮਿੰਟ, ਆਣ ਦਿਓ।
ਨਹੀਂ, ਬਿਲਕੁਲ ਨਹੀਂ ਹੈ ਕਿਤੇ, ਲੈ ਦਿਖਾਓ,
ਦੋ ਹਜ਼ਾਰ ਅਠਾਰਾਂ ਚ
ਸਰ, ਅੱਜ ਤੋਂ ਸੱਤ ਸਾਲਾਂ ਬਾਅਦ ਕਹਿਤਾ ਕਿ
ਲਿਆਓ ਦਿਖਾਓ ਜੀ
ਕੇਸ ਚੱਲ ਰਿਹਾ।
ਤੁਸੀਂ ਵਸੇ ਹੋਏ ਨੂੰ
ਤੁਸੀਂ।
ਅੱਗੇ ਆਓ,
ਕਰ ਦਿਓ, ਅਸੀਂ ਤਾਂ
ਜੇ ਪਿਛਲੀ
ਅੱਗੇ ਆਓ,
ਉਸ ਟਾਈਮ ਦੀ ਕਾਰਵਾਈ ਕਰ ਰਹੇ ਹਾਂ।
ਪੰਚਾਇਤਾਂ ਨੇ ਵਿਰੋਧ ਨਹੀਂ ਕਰਿਆ ਇਨ ਚੀਜ਼ਾਂ ਦਾ, ਇਹ ਥੋੜੀ ਵੀ ਤੁਸੀਂ ਉਹਨਾਂ ਦਾ ਧੱਕਾ ਕਰੋਗੇ।
ਅੱਗੇ ਆ ਜਾਓ। ਹਾਂਜੀ ਹਾਂ
ਤੁਸੀਂ ਦੋ ਹਜ਼ਾਰ ਅਠਾਰਾਂ ਦਾ ਕੇਸ ਚੱਲ ਰਿਹਾ।
ਨਹੀਂ, ਬਿਲਕੁਲ ਨਹੀਂ ਧੱਕਾ ਕਰਨ ਦਿਆਂਗੇ ਅਸੀਂ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਇਹ ਜੋ ਆਰਟੀਕਲ ਦੀ ਗੱਲ ਕਰ ਰਹੇ ਹੋ, ਇਹ ਆਰਟੀਕਲ ਸਾਰਿਆਂ ਨੂੰ ਪਤਾ, ਲੇਕਿਨ ਅਧਿਕਾਰੀਆਂ ਨੂੰ ਕਿਉਂ ਨਹੀਂ ਪਤਾ ਇਸ ਚੀਜ਼ ਦਾ?
ਕਿਉਂ ਨਹੀਂ ਪਤਾ?
ਇਹਨਾਂ ਨੂੰ ਪਤਾ ਹੋਣਾ ਚਾਹੀਦਾ ਆਰਟੀਕਲ ਇੱਕੀ ਦਾ।
ਕਿਉਂ ਨਹੀਂ ਪਤਾ? ਕਿਉਂ ਨਹੀਂ? ਸਭ ਪਤਾ, ਕਿਉਂ ਨਹੀਂ ਪਤਾ?
ਤੇ ਫਿਰ ਕਿਉਂ ਜਾਣਿਆ ਜਾ
ਜੀ?
ਜੇ ਪਤਾ ਫਿਰ ਕਿਉਂ ਉਜਾੜ
ਰਿਹਾ
ਫਿਰ ਫਿਰ ਕਿਉਂ ਤੁਸੀਂ ਕਾਰਵਾਈ ਕਰਨ ਆ ਗਏ?
ਰਹੇ ਹੋ ਤੁਸੀਂ? ਕੋਰਟ 'ਚ ਕਿਉਂ ਨਹੀਂ ਕਹਿੰਦੇ?
ਆਰਟੀਕਲ
ਕੀ ਤੁਸੀਂ ਨੋਟਿਸ ਦਿੱਤੇ ਹੈ ਜਦੋਂ ਉਹ?
ਦਿੱਤੇ ਆ, ਸਾਰਾ ਕੁਝ ਹੋਇਆ।
ਤੁਸੀਂ ਗਿਆਰਾਂ ਨੂੰ ਆਓਗੇ ਉੱਤੇ?
ਬਾਈ ਜੀ,
ਮੈਂ ਆਉਂਗਾ ਜੀ,
ਨਹੀਂ ਆਣਾ ਸਰ, ਇਹ ਗੱਲਾਂ ਨਾਲ ਨਹੀਂ ਕੁਝ ਨਹੀਂ ਹੁੰਦੇ।
ਆਓ,
ਇਹ
ਆਉਂਗਾ, ਆਉਂਗਾ,
ਤੁਸੀਂ ਆਓ।
ਮੈਟਰ ਆਫ ਲਾਅ ਹੈ ਹੀ ਨਹੀਂ, ਤੇ
ਇਹਨਾਂ ਦੀ ਫੋਟੋ ਖਿੱਚਦਾ,
ਆਉਂਗਾ ਜੀ, ਆਉਂਗਾ, ਆਉਂਗਾ ਭਰਾ,
ਮੈਟਰ ਆਫ ਰੂਲ ਹੈ।
ਇਹ ਗਿਆਰਾਂ ਨੂੰ ਆਪਣੀ ਪ੍ਰੂਫ ਦੇਣਗੇ ਕਿ ਉੱਥੇ ਆ
ਆਉਂਗਾ।
ਤੁਹਾਡੀ
ਹਾਂ ਹਾਂ,
ਕੇ
ਅਥਾਰਟੀ
ਆਵਾਂਗੇ, ਆਵਾਂਗੇ,
ਤੁਸੀਂ ਵਸੇ ਹੋਏ ਮਕਾਨਾਂ ਨੂੰ ਤੋੜ ਕਿਉਂ ਰਹੇ ਹੋ।
ਰੂਲ ਬਣਾ ਸਕਦੀ, ਲਾਅ ਨਹੀਂ, ਲਾਅ ਮੇਕਿੰਗ
ਆਵਾਂਗੇ, ਆਵਾਂਗੇ,
ਹਾਂਜੀ ਹਾਂ,
ਬਾਡੀ ਨਹੀਂ ਹੈ ਤੁਹਾਡੀ ਅਥਾਰਟੀ।
ਇਹ ਦੇਣਗੇ,
ਬਿਲਕੁਲ।
ਬਿਲਕੁਲ ਦੇ ਦੇਣਗੇ
ਹੈ?
ਫਿਰ ਅਸੀਂ ਪ੍ਰੂਫ ਕਰਾਂਗੇ ਉੱਤੇ।
ਗਮਾਡਾ ਲਾਅ ਮੇਕਿੰਗ ਬਾਡੀ ਨਹੀਂ ਹੈ, ਉਹ ਰੂਲ ਮੇਕਿੰਗ ਬਾਡੀ ਹੈ।
ਹਾਂ ਹਾਂ
ਲਾਅ ਰੂਲ ਬਣਾ ਸਕਦੇ ਹੋ ਤੁਸੀਂ।
ਮਤਲਬ
ਲਾਅ ਲਾਅ ਮੇਕਿੰਗ ਬਾਡੀ ਜਾਂ ਤਾਂ ਪਾਰਲੀਮੈਂਟ ਉਹਦੀ ਜਾਂ ਫਿਰ ਤੁਹਾਡੀ ਲੈਜਿਸਲੇਚਰ ਹੁੰਦਾ ਹੈ।
ਹਾਂ, ਫਿਰ Punjab ਸਰਕਾਰ
You are only make rules as per your requirement, ਠੀਕ ਹੈ?
ਹੂੰ ਤੁਹਾਡਾ ਨਾਮ ਕੀ ਹੈ ਜੀ?
ਤੇ ਰੂਲ ਐਡਵੋਕੇਟ ਅਸ਼ੋਕ ਕੁਮਾਰ।
ਜੀ।
ਅੱਛਾ, ਤੁਸੀਂ ਇਹਨਾਂ ਦੀ ਤਰਫੋਂ ਜਾਂ ਵੈਸੇ ਨਾਰਮਲ ਗੱਲ ਕਰ ਰਹੇ ਹੋ?
ਮੈਂ ਨਾਰਮਲੀ ਗੱਲ ਕਰ ਰਿਹਾ, ਠੀਕ ਹੈ?
ਓਕੇ, ਠੀਕ।
ਲਾਅ ਮੇਕਿੰਗ
ਤੁਸੀਂ ਅਧਿਕਾਰੀਆਂ ਵੱਲੋਂ ਜਾਂ
ਨਹੀਂ ਨਹੀਂ,
ਨਹੀਂ,
ਕਲੋਨੀ ਵੱਲੋਂ,
ਨਹੀਂ ਨਹੀਂ ਨਹੀਂ
ਇਹ ਆ
ਨਾਰਮਲ ਨਾਰਮਲ
ਨਹੀਂ ਨਹੀਂ
ਨਾਰਮਲ
ਆਮ ਜਨਤਾ ਵੱਲੋਂ?
ਠੀਕ ਹੈ, ਮੈਂ ਆਮ ਗੱਲ।
ਆਮ ਜਨਤਾ।
ਲਾਅ ਮੇਕਿੰਗ ਬਾਡੀ ਤੁਹਾਨੂੰ ਕਲੀਅਰ ਹੈ, ਰੂਲ ਦਾ ਕਨਫਲਿਕਟ ਹੈ, ਤੁਸੀਂ ਉਹਦਾ ਰਿਜ਼ੋਲਵ ਕਰੋ।
ਹੂੰ
ਇਹ ਐਕਚੁਅਲ ਚ ਰੂਲ ਦਾ ਹੀ ਕਨਫਲਿਕਟ ਹੈ, ਲਾਅ ਦਾ ਤਾਂ ਮੈਨੂੰ ਦੱਸ ਦਿਓ ਲਾਅ ਦਾ ਕਨਫਲਿਕਟ ਹੈ। ਕੋਈ ਵੀ ਸੁਪਰੀਮ ਕੋਰਟ, ਹਾਈ ਕੋਰਟ ਤੁਹਾਨੂੰ ਤੁਹਾਡੇ ਬੇਸਿਕ ਅਧਿਕਾਰਾਂ ਤੋਂ ਵੰਚਿਤ ਨਹੀਂ ਕਰ ਸਕਦੀ। ਇਹਨਾਂ ਕੋਲ ਡੈਮੋਲਿਸ਼ ਦਾ ਕੋਈ ਅਗਰ ਆਰਡਰ ਹੈ ਹਾਈ ਕੋਰਟ ਦਾ, ਮੈਂ ਮੰਨ ਲੈਂਦਾ ਕੋਰਟ ਦੀ ਗਲਤੀ, ਪਰ ਇਹਨਾਂ ਕੋਲ ਡਿਸਮਿਸ ਦਾ ਆਰਡਰ ਹੈ, ਡੈਮੋਲਿਸ਼ ਦਾ ਕੋਈ ਦਿਖਾ ਦੇ ਮੈਨੂੰ, ਦੱਸ।
ਜੀ ਹਾਂਜੀ। ਹੁਣ ਤੁਸੀਂ ਕੀ ਕਹਿੰਦੇ ਹੋ ਜੀ ਇਸ ਬਾਰੇ?
ਹਾਂਜੀ, ਇਹ ਤਾਂ ਐਡਵੋਕੇਟ ਸਾਹਿਬ ਨੇ।
ਡੈਮੋਲੀਸ਼ਨ ਆਰਡਰ।
ਇਹਦੇ ਬਾਰੇ ਤੁਹਾਡੇ ਤੁਹਾਡੇ ਕੀ?
ਦਿਖਾਓ ਆਰਡਰ, ਆਰਡਰ ਦੀ
ਤੁਸੀਂ
ਕੋਈ ਕੋਈ ਕੋਰਟ ਕਹਦਾ
ਕਾਪੀ ਦਿਖਾਓ।
ਨਾਲੇ ਪੰਜਾਬ ਸਰਕਾਰ ਨੇ ਹੁਣ ਤਾਂ ਕਰੇ,
ਕਿ ਇਹ ਡੈਮੋਲਿਸ਼ ਕਰੋ।
ਗਮਾਡਾ ਦੇ ਖਿਲਾਫ ਗਮਾ
ਪਿਛਲੇ ਸਾਲ ਵਿਧਾਨ ਸਭਾ ਚ ਪਾਸ।
ਵਕੀਲ ਸਾਹਿਬ, ਕਿਹੜੀ ਕਿਹੜੀ ਕੋਈ ਜਗ੍ਹਾ ਹੁੰਦੇ ਤੁਸੀਂ?
ਗਮਾਡਾ ਦੇ
ਮੈਂ ਤਰਤਾਲੀ ਡਿਸਟ੍ਰਿਕਟ ਕੋਰਟ ਹੁੰਦਾ ਇੱਕ ਸੌ ਅੱਠ।
ਦੱਸੋ ਜੀ, ਕੋਈ ਹੈਗੇ ਆਰਡਰ ਦੀ?
ਹਾਂ,
ਗਮਾਡਾ ਦੇ ਖਿਲਾਫ ਡੈਮੋਲਿਸ਼ਨ ਨਾ ਕਰਨ ਕਰਕੇ ਕੰਟੈਂਪਟ ਪਈ ਹੋਈ ਹੈ।
ਵੀਰ ਜੀ,
ਕੰਟੈਂਪਟ ਕਿਉਂ ਪੈਂਦੀ ਹੈ ਜੇ ਹਾਈ ਕੋਰਟ ਦੇ ਆਰਡਰ ਦੀ ਕੰਪਲਾਈਂਸ ਨਹੀਂ ਹੁੰਦੀ?
ਉਹ ਅਲੱਗ ਚੀਜ਼,
ਕਿਉਂ ਪੈਂਦੀ ਪੁੱਛੋ।
ਤੁਸੀਂ ਉਹ ਲੈ ਕੇ ਆਏ ਹੋ ਆਰਡਰ? ਭਾਜੀ, ਆਰਡਰ ਲੈ ਆਏ ਹੋ ਤੁਸੀਂ?
ਹਾਂ,
ਮੈਂ ਤੁਹਾਨੂੰ ਕੇਸ ਦਾ ਨੰਬਰ ਦੱਸਤਾ, ਹਰ ਇੱਕ ਦੇ ਫੋਨ ਦੇ ਵਿੱਚ ਨੈਟ ਹੈਗਾ, ਇੱਕ
ਭਾਜੀ ਉਹ
ਭਾਜੀ, ਇੱਥੇ
ਮਿੰਟ
ਉਹ ਅਲੱਗ ਚੀਜ਼ ਹੈ।
ਆਮ ਪਬਲਿਕ ਖੜੀ ਹੈ, ਆਮ ਪਬਲਿਕ ਕਹਿੰਦੀ ਜੀ ਆਰਡਰ ਦਿਖਾਓ, ਫਿਰ ਕੀ
ਮੈਨੂੰ ਇਹ ਦੱਸੋ, ਰੂਲ ਦਾ ਕਨਫਲਿਕਟ
ਸਭ
ਕਹੋਗੇ?
ਹੈ ਤਾਂ
ਕੁਝ ਹੈਗਾ,
ਕੱਢ ਲਓ ਨੈਟ ਤੋਂ ਜੀ, ਪੜ੍ਹੇ ਲਿਖੇ ਸਾਰੇ ਨੇ, ਕੋਈ ਬੰਦਾ ਅਨਪੜ੍ਹ ਤਾਂ ਹੈ ਨਹੀਂ,
ਤੁਸੀਂ ਰੂਲ ਦੇਖੋ। ਹਾਂ,
ਸਭ ਕੁਝ ਪਤਾ।
ਨਾ ਤੁਸੀਂ ਹੋ ਨਾ ਅਸੀਂ ਹਾਂ।
ਸੀਓਸੀ ਨੰਬਰ ਇੱਕ ਸੌ
ਮਕਾਨ ਤੋੜਨ ਆਏ, ਤੋੜਾਂ ਨੂੰ
ਵਕੀਲ ਸਾਹਿਬ, ਕੱਢ ਕੇ
ਅਠਾਈ ਦੇ ਅਠਾਰਾਂ
ਕਹਿ ਦੇ।
ਦਿਓ ਆਰਡਰ ਦੀ ਕਾਪੀ।
ਤੁਹਾਡੇ ਕੋਲ ਆਰਡਰ ਹੋਣਾ ਚਾਹੀਦਾ ਯਾਰ।
ਮੇਰੇ ਕੋਲ ਆਰਡਰ ਹੈ ਨਹੀਂ, ਮੈਂ ਕਿਹੜਾ
ਹੈਗੇ ਹੈਗੇ।
ਅਸੀਂ
ਇਹ ਦੇ ਰਹੇ हैं, ਡਾਟਾ ਦੇ ਰਹੇ हैं।
ਕੋਈ ਪਾਰਟੀ ਹੈਗਾ? ਹਾਂ, ਦਿਖਾਣ ਮੈਨੂੰ।
ਕੋਈ ਗੱਲ ਨਹੀਂ, ਅਸੀਂ ਕੋਰਟ 'ਚ
ਚਲੋ ਬਸ,
ਮੈਂ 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 ਇੰਟਰਪ੍ਰੀਟ ਕਰ ਦਿੰਦਾ,
ਜਵਾਬ ਦੇਵਾਂਗੇ ਇਸ ਗੱਲ ਦਾ, ਕੋਈ ਪ੍ਰੋਬਲਮ ਨਹੀਂ, ਹਨਾ।
ਹੁਣ ਤੁਸੀਂ ਗੱਲ ਕਰ ਲਓ ਯਾਰ ਜੋ ਕਰਨੀ ਆ ਜੀ।
ਆਰਡਰ ਦਿਖਾਣ, ਮੈਂ ਇੰਟਰਪ੍ਰੀਟ ਕਰ ਦਿੰਦਾ।